ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਗੱਲ ਕਰਦੇ ਹਾਂ ਜਿਮਨੀ ਚੋਣ ਦੀ। ਖਾਸ ਕਰਕੇ ਭਾਰਤੀ ਜਨਤਾ ਪਾਰਟੀ ਵੱਲੋਂ ਹਾਲੇ ਵੀ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਗਿਆ। ਕਿਤੇ ਇਹ ਨਾ ਹੋਵੇ ਕਿ ਪ੍ਰਚਾਰ ਦੇ ਮਾਮਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਪਿਛੜ ਜਾਵੇ। ਇਸ ਨੂੰ ਲੈ ਕੇ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੇ ਮੋਹਰ ਲਾ ਦਿੱਤੀ ਹੈ, ਉਮੀਦਵਾਰ ਚੋਣ ਮੈਦਾਨ ਦੇ ਵਿੱਚ ਅੱਜ ਜਾਂ ਕੱਲ੍ਹ ਉਤਾਰਿਆ ਜਾਵੇਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਬੜੀ ਪਛੜ ਗਈ ਹੈ, ਖਾਸ ਕਰਕੇ ਚੋਣ ਪ੍ਰਚਾਰ ਨੂੰ ਲੈ ਕੇ। ਪਹਿਲਾਂ ਤਾਂ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਹੋ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਇਹ ਖਬਰ ਹੋਵੇ ਕਿ ਜਿਮਨੀ ਚੋਣਾਂ ਡਿਲੇ ਹੋਣਗੀਆਂ, ਦੇਰੀ ਹੋਵੇਗੀ, ਪੋਸਟਪੋਨ ਹੋਣਗੀਆਂ, ਲੇਕਿਨ ਹੁਣ ਭਾਰਤੀ ਜਨਤਾ ਪਾਰਟੀ ਕੋਲ ਤਿੰਨ ਤੋਂ ਚਾਰ ਨਾਮ ਪਹੁੰਚ ਚੁੱਕੇ ਨੇ। ਇੱਕ ਨਾਮ ਹੈ ਹੌਬੀ ਧਾਲੀਵਾਲ ਦਾ ਤੇ ਦੂਸਰਾ ਨਾਮ ਹੈ ਰਵਨੀਤ ਬਿੱਟੂ ਦੀ ਧਰਮ ਪਤਨੀ ਦਾ ਅਤੇ ਤੀਸਰਾ ਨਾਮ ਹੈ ਕੋਈ ਟਿੱਕਾ ਨਾਮ ਦਾ ਪਰਸਨ ਦੱਸਿਆ ਜਾ ਰਿਹਾ ਹੈ, ਜਿਸ ਦਾ ਕਾਫੀ ਦਬਦਬਾ ਹੈ ਲੁਧਿਆਣਾ ਪੱਛਮੀ ਦੇ ਵਿੱਚ। ਇਹਨਾਂ ਤਿੰਨਾਂ ਨਾਮਾਂ ਉੱਤੇ ਜਿਹੜੀ ਹੈ ਕਿਸੇ ਵੀ ਸਮੇਂ ਮੋਹਰ ਲੱਗ ਸਕਦੀ ਹੈ। ਭਾਰਤੀ ਜਨਤਾ ਪਾਰਟੀ ਜਿਹੜੀ ਖਾਸ ਕਰਕੇ ਹੌਬੀ ਧਾਲੀਵਾਲ ਅਤੇ ਦੂਸਰੇ ਪਾਸੇ ਰਵਨੀਤ ਬਿੱਟੂ ਦੀ ਧਰਮ ਪਤਨੀ, ਦੋਨਾਂ ਦੇ ਵਿੱਚੋਂ ਇਹਨਾਂ ਦੋਨਾਂ ਦੇ ਪਲੜੇ ਭਾਰੀ ਲੱਗ ਰਹੇ ਨੇ। ਰਵਨੀਤ ਬਿੱਟੂ ਜਿਹੜੇ ਨੇ ਉਹ ਖਾਸਮ ਖਾਸ ਹੌਬੀ ਧਾਲੀਵਾਲ ਦੇ ਵੀ ਨੇ ਤੇ ਹੌਬੀ ਧਾਲੀਵਾਲ ਖਾਸਮ ਖਾਸ ਨੇ ਰਵਨੀਤ ਬਿੱਟੂ ਦੇ। ਚਾਹੇ ਰਵਨੀਤ ਬਿੱਟੂ ਦੀ ਧਰਮ ਪਤਨੀ ਚੋਣ ਲੜੇ, ਚਾਹੇ ਹੌਬੀ ਧਾਲੀਵਾਲ ਜਿਹੜੇ ਫਿਲਮੀ ਅਦਾਕਾਰ ਅਦਾਕਾਰ ਨੇ ਉਹ ਚੋਣ ਲੜਨ, ਇਹਨਾਂ ਦੋਨਾਂ ਦੇ ਵਿੱਚੋਂ ਜੇਕਰ ਕੋਈ ਇੱਕ ਵੀ ਚੋਣ ਲੜਦਾ ਹੈ ਤਾਂ ਫਿਰ ਮੁਕਾਬਲਾ ਪੂਰਾ ਕਾਂਟੇ ਦਾ ਹੋਵੇਗਾ, ਕਿਉਂਕਿ ਕਾਂਗਰਸ ਪਾਰਟੀ ਵੱਲੋਂ ਭਾਰਤ ਭੂਸ਼ਣ ਆਸ਼ੂ, ਹਾਕਮ ਧਿਰ ਸਰਕਾਰ ਵੱਲੋਂ ਸੰਜੀਵ ਅਰੋੜਾ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਡਵੋ ਪਰ ਪਰ ਉਪਕਾਰ ਸਿੰਘ ਘੁੰਮਣ। ਵੈਸੇ ਤਾਂ ਬੜੀ ਦੇਰ ਹੋ ਚੁੱਕੀ ਹੈ, ਲੇਕਿਨ ਹੌਬੀ ਧਾਲੀਵਾਲ ਜੇ ਕੇਂਦਰੀ ਮੰਤਰੀ ਦੀ ਧਰਮ ਪਤਨੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ ਤਾਂ ਫਿਰ ਮੁਕਾਬਲਾ ਜਿਹੜਾ ਹੈ ਬੜਾ ਵੱਡੇ ਪੱਧਰ ਤੇ ਹੋਵੇਗਾ, ਕਿਉਂਕਿ ਰਵਨੀਤ ਬਿੱਟੂ ਨਹੀਂ ਚਾਹੁਣਗੇ ਕਿ ਮੇਰੀ ਧਰਮ ਪਤਨੀ ਹਾਰੇ ਤੇ ਉਹਦਾ ਪ੍ਰਭਾਵ ਵੀ ਪਵੇਗਾ। ਇਹ ਨਹੀਂ ਕਹਿ ਸਕਦੇ ਕਿ ਉੱਥੇ ਲੁਧਿਆਣਾ ਪੱਛਮੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵੋਟ ਨਹੀਂ ਮਿਲੇਗੀ, ਕਿਉਂਕਿ ਮੌਜੂਦਾ ਕੇਂਦਰੀ ਮੰਤਰੀ ਹਨ ਰਵਨੀਤ ਬਿੱਟੂ। ਰਵਨੀਤ ਬਿੱਟੂ ਦਾ ਬੜਾ ਵੱਡਾ ਪ੍ਰਭਾਵ ਪਵੇਗਾ, ਭਾਵੇਂ ਉਹ ਪਿਛਲੇ ਪੰਜਾਂ ਦਿਨਾਂ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਕਿਉਂ ਨਾ ਉਤਾਰਨ। ਜੇ ਹੌਬੀ ਧਾਲੀਵਾਲ ਨੂੰ ਉਤਾਰਦੇ ਨੇ, ਉਹ ਫਿਲਮੀ ਅਦਾਕਾਰ ਨੇ ਰਵਨੀਤ ਬਿੱਟੂ, ਉਹਦੇ ਹੱਕ ਵਿੱਚ ਆਉਣਗੇ, ਕਿਉਂਕਿ ਰਾਜਾ ਵੜਿੰਗ ਨੇ ਬੜਾ ਵੱਡਾ ਜ਼ੋਰ ਲਗਾਇਆ ਸੀ ਕਿ ਮੇਰੀ ਧਰਮ ਪਤਨੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ, ਕਿਉਂਕਿ ਮੌਜੂਦਾ ਸਾਂਸਦ ਨੇ ਹਲਕਾ ਲੁਧਿਆਣਾ ਤੋਂ। ਲੇਕਿਨ ਭਾਰਤ ਭੂਸ਼ਣ ਆਸ਼ੂ ਨੇ ਪੱਤਾ ਖੇਡ ਕੇ ਸਿੱਧੀ ਹਾਈ ਕਮਾਂਡ ਦੇ ਨਾਲ ਗੱਲਬਾਤ ਕਰ ਲਈ ਗਈ, ਕਿਉਂਕਿ ਭਾਰਤ ਭੂਸ਼ਣ ਭਾਰਤ ਭੂਸ਼ਣ ਆਸ਼ੂ ਨੂੰ ਰੈਕਮੈਂਡ ਰਾਜਾ ਵੜਿੰਗ ਨੇ ਨਹੀਂ ਕੀਤਾ ਕਿ ਤੁਸੀਂ ਰਾਜਾ ਵੜਿੰਗ ਨੇ ਕਿਹਾ ਹੋਵੇ ਕਿ ਭਾਰਤ ਭੂਸ਼ਣ ਨੂੰ ਟਿਕਟ ਦਿੱਤੀ ਜਾਵੇ, ਨਹੀਂ, ਕਿਉਂਕਿ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਨਾ ਤੇ ਰਾਜਾ ਵੜਿੰਗ ਨੇ, ਨਾ ਪ੍ਰਤਾਪ ਸਿੰਘ ਬਾਜਵਾ ਨੇ।
ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਵੱਲੋਂ ਹੌਬੀ ਧਾਲੀਵਾਲ ਜਾਂ ਰਵਨੀਤ ਬਿੱਟੂ ਦੀ ਧਰਮ ਪਤਨੀ ਨੂੰ ਚੋਣ ਮੈਦਾਨ ਦੇ ਵਿੱਚ ਅੱਜ ਸ਼ਾਮ ਨੂੰ ਜਾਂ ਕੱਲ੍ਹ ਤੜਕਸਾਰ ਹੀ ਉਤਾਰਿਆ ਜਾ ਸਕਦਾ ਹੈ। ਇੱਕ ਵਾਰ ਫਿਰ ਅ, ਭਾਰਤੀ ਜਨਤਾ ਪਾਰਟੀ ਦਾ ਸਿਆਸੀ ਅਖਾੜਾ ਜਿਹੜਾ ਹੈ, ਉਹ ਪੂਰੀ ਤਰ੍ਹਾਂ ਗਰਮ ਹੋ ਗਿਆ ਹੈ, ਚਰਚਾ ਦਾ ਵਿਸ਼ਾ ਬਣ ਗਿਆ ਨੇ ਅ, ਖਾਸ ਕਰਕੇ ਇਹ ਚੋਣ। ਧੰਨਵਾਦ।